ਸੋ ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਆਰ ਕੇ ਕਾਂਗੜਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕਰਦੇ ਹਾਂ ਤੁਹਾਡਾ ਨਿੱਘਾ ਨਿੱਘਾ ਸਵਾਗਤ। ਜਿਵੇਂ ਕਿ ਤੁਸੀਂ ਸਾਰੇ ਦਰਸ਼ਕ ਜਾਣਦੇ ਹੋ, ਤੁਹਾਨੂੰ ਅਸੀਂ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਖਬਰ ਤੁਹਾਨੂੰ ਅਸੀਂ ਨਾਲ ਦੀ ਨਾਲ ਅਪਡੇਟ ਕਰਦੇ ਰਹਿੰਦੇ ਹਾਂ। ਸੋ ਐਦਾਂ ਦੀ ਹੀ ਖਬਰ ਇੱਕ ਅਸੀਂ ਕਰ ਰਹੇ ਹਾਂ ਚੰਡੀਗੜ੍ਹ ਸ਼ਹਿਰ ਦੇ ਵਿੱਚ। ਸੋ ਇੱਕ ਬੰਦੇ ਦੇ ਡਾਕੂਮੈਂਟ ਗੁੰਮ ਜਾਂਦੇ ਨੇ, ਸਵੇਰੇ ਉਹਦਾ ਪਰਸ ਗੁੰਮ ਜਾਂਦਾ ਏ ਜਾਂ ਰਾਤੀ ਗੁੰਮ ਜਾਂਦਾ ਪਰਸ ਉਸ ਬੰਦੇ ਦਾ। ਸੋ ਜਿਸ ਬੰਦੇ ਨੂੰ ਉਹ ਪਰਸ ਲੱਭ ਜਾਂਦਾ ਹੈ, ਉਸ ਵਿੱਚ ਉਹਦੇ ਜ਼ਰੂਰੀ ਡਾਕੂਮੈਂਟ ਹੁੰਦੇ ਨੇ। ਸੋ ਆਪਾਂ ਗੱਲਬਾਤ ਕਰਾਂਗੇ ਉਸ ਇਨਸਾਨ ਦੇ ਨਾਲ ਵੀ ਜਿਸ ਦਾ ਪਰਸ ਗੁੰਮਿਆ, ਡਾਕੂਮੈਂਟ ਗੁੰਮੇ ਨੇ। ਸੋ ਉਸ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਜਿਸ ਬੰਦੇ ਨੇ ਇਸ ਇਨਸਾਨ ਦੀ ਹੈਲਪ ਕੀਤੀ ਹੈ। ਸੋ ਉਹ ਆਪਣੇ ਕੁਰਾਲੀ ਸ਼ਹਿਰ ਦੇ ਨੇ। ਸੋ ਜਿਨ੍ਹਾਂ ਨੇ ਇਸ ਬੰਦੇ ਦੀ, ਚੰਡੀਗੜ੍ਹ ਦੇ ਬੰਦੇ ਦੀ ਹੈਲਪ ਕੀਤੀ, ਆਪਾਂ ਸਾਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ, ਕਿੱਦਾਂ ਉਹਨਾਂ ਨੂੰ ਪਰਸ ਮਿਲਿਆ, ਸੋ ਕਿੱਦਾਂ ਉਹਨਾਂ ਨੇ ਇਸ ਬੰਦੇ ਕੋਲ ਉਹਨਾਂ ਦੇ ਪਰਸ ਪਹੁੰਚਾਇਆ ਤੇ ਉਹਨਾਂ ਦੇ ਡਾਕੂਮੈਂਟ ਉਹਨਾਂ ਨੂੰ ਪਹੁੰਚਾਏ। ਸੋ ਦੱਸਣ ਦੇ ਵਿੱਚ ਅਸੀਂ ਜਦੋਂ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਹੈ ਕਿ ਮੈਂ ਸਵੇਰ ਦਾ ਘੱਟੋ ਘੱਟ ਮੈਂ ਚਾਰ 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 ਹਜ਼ਾਰ ਪੰਜ ਹਜ਼ਾਰ ਰੁਪਇਆ ਡਾਕੂਮੈਂਟਾਂ ਦੇ ਉੱਤੇ ਖਰਚ ਕਰ ਚੁੱਕਿਆ, ਮੈਂ ਰਿਪੋਰਟ ਵੀ ਦੇ ਚੁੱਕਿਆ। ਸੋ ਆਪਾਂ ਗੱਲਬਾਤ ਕਰਦੇ ਹਾਂ, ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ ਆਪਾਂ ਇਸ ਵਿਸ਼ੇ ਦੇ ਬਾਰੇ ਦੇ ਵਿੱਚ, ਜੋ ਕਿ ਇੱਕ ਵਿਸ਼ਾ ਹੈ ਇਨਸਾਨੀਅਤ। ਇੱਕ ਇਨਸਾਨ ਦੂਸਰੇ ਇਨਸਾਨ ਦੀ ਹੈਲਪ ਕਰਨੀ ਜ਼ਰੂਰੀ ਬਣਦੀ ਹੈ, ਹੈਲਪ ਕਰਨੀ
नहीं, आप पहले नाम बताइए।
प्रमोद।
ਚਾਹੀਦੀ ਹੈ ਇਨਸਾਨ ਨੂੰ।
प्रमोद, प्रमोद जी, क्या घटना हुई है आपके साथ, कैसे हुई है और क्या क्या हुआ?
हाँ जी। कुछ नहीं, रात ही आ रहा था मोटरसाइकिल से, तो वही बटुआ गायब हो गया था।
अच्छा।
वो फिर वो घर आया, घर से फिर वापसी गए, रास्ते में बटुआ मिला नहीं।
हम्म।
फिर सुबह कंप्लेन वम्प्लेन की।
कंप्लेंट की आपने?
हाँ जी, कंप्लेन की थी।
कितने बजे की की कंप्लेंट?
वही ग्यारह बजे आसपास।
अच्छा, पर्स था आपका?
हाँ जी, पर्स था मेरा।
तो पर्स में क्या क्या था आपके?
ये ब- लाइसेंस था, बटुआ था, वो आरसी थी गाड़ी की, एटीएम था, कार्ड था और थोड़े बहुत डॉक्यूमेंट थे, पैसे से बस।
डॉक्यूमेंट थे।
हाँ जी।
वो डॉक्यूमेंट आपके लिए कितने जरूरी थे, ये बताओ।
बहुत ज़्यादा, बहुत ज़्यादा। उसीलिए मैं तो सुबह से चार हज़ार रुपये ख़त्म कर दिए उसके लिए।
उसके चक्कर में चार हजार रुपये आपने।
वो लाइसेंस बनवाने के लिए अप्लाई कर दिया, दोबारा आरसी के लिए अप्लाई कर दिया।
अच्छा जी।
फिर उसके बाद अ, थाने गया, थाने से बनवाया पर्चा वर्चा। फिर वो बोले शाम को बन जाएगा ओरिजिनल, फिर आप वो करवा सकते हो।
अच्छा। जी। जी। तो फिर ये जो आपकी प्रॉब्लम है, इसका हल कहाँ पे जाके हुआ, ये बताइए।
इसलिए। हल वही आपको शाम को हुआ है अभी यहाँ। हाँ।
तो कैसे हुआ, को कैसे आपको कोई कॉल आई, क्या हुआ, इसके बारे में बताओ।
कॉल वॉल नहीं, आप ही लोग लेके आए हो बस इसके लिए और क्या।
अच्छा, तो उनको आप दर्शकों के सामने उनको आप रूबरू करना चाहोगे जिसने आपकी हेल्प की है?
हाँ जी, हाँ जी।
किसको मतलब बुलाओ, बुलाओ जी भैया को।
भैया ने किया उन्होंने।
कौन से भैया हैं जी फिर?
आ जाओ भैया। उन्होंने भैया ने किया।
अच्छा जी, तो प्रमोद ये भाई साहब हैं जी।
हाँ जी।
तो ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ।
तो क्या ਨਾਮ ਹੈ ਜੀ?
ਧਰਮਵੀਰ।
ਹਾਂਜੀ, ਇਹ ਸੋ ਸਾਰੇ ਆਪਣੇ ਕੁਰਾਲੀ ਵਾਸੀ ਸਾਰੇ ਜਾਣਦੇ ਨੇ ਕਿ ਧਰਮਵੀਰ ਟੀਟੂ ਜੀ ਨੂੰ, ਜੋ ਆਮ ਪਾਰਟੀ ਦੇ ਨਾਲ ਵੀ ਜੋ ਸੋਸ਼ਲ ਵਰਕਰ ਵੀ ਨੇ, ਇੱਕ ਬਹੁਤ ਵਧੀਆ ਕਾਰਜਕਰਤਾ ਨੇ। ਸੋ ਇਹਨਾਂ ਨੇ ਅੱਜ ਇਹਨਾਂ ਦੀ ਹੈਲਪ ਕੀਤੀ ਹੈ ਜੀ, ਬਹੁਤ ਵਧੀਆ। ਸੋ ਇਹਨਾਂ ਤੋਂ ਹੀ ਜਾਣਦੇ ਆ ਬਾਕੀ ਗੱਲਬਾਤ ਆਪਾਂ। ਸੋ ਤੁਹਾਡੇ ਮਨ 'ਚ ਕਿਆ ਵਿਚਾਰ ਹੈ ਜਦੋਂ ਤੁਸੀਂ ਇਹਨਾਂ ਤੁਹਾਨੂੰ ਤੁਹਾਡਾ ਜਦੋਂ ਇਹਨਾਂ ਦਾ ਪਰਸ ਤੁਹਾਨੂੰ ਮਿਲਿਆ?
ਮੈਂ ਸਵੇਰ ਡੇਲੀ ਸਵੇਰ ਪੰਜ ਵਜੇ ਘੁੰਮਣ ਜਾਂਦਾ ਹੁੰਦਾ ਸੈਰ 'ਤੇ, ਅਤੇ ਅੱਜ ਮੈਂ ਪੰਚਕੂਲਾ ਸਿਸਟਰ ਦੇ ਕੋਲ ਸੈਕਟਰ ਪੰਦਰਾਂ 'ਚ ਪਹੁੰਚਿਆ ਸੀਗਾ।
ਜੀ। ਹੂੰ
ਕੱਲ੍ਹ ਦਾ ਮੈਂ ਆਇਆ ਹੋਇਆ ਸੀ। ਸੁਬਾਹ ਮੈਂ ਜਦੋਂ ਸੈਰ ਕਰਨ ਗਿਆ, ਉੱਥੇ ਇੱਕ ਮੈਨੂੰ ਪਰਸ ਮਿਲਿਆ ਅਤੇ ਪਰਸ ਦੇ ਵਿੱਚ ਕੁਝ ਡਾਕੂਮੈਂਟ ਸੀਗੇ, ਕੁਝ ਏ ਟੀ ਐਮ ਸੀਗੇ ਅਤੇ ਆਰ ਸੀ ਸੀ ਗੱਡੀ ਦੀ, ਬਲੈਰੋ ਗੱਡੀ ਦੀ ਆਰ ਸੀ ਸੀ ਅਤੇ ਵਿੱਚ ਲਾਇਸੈਂਸ ਸੀ।
ਜੀ ਹੂੰ
ਅਤੇ ਮੈਂ ਸੋਚਿਆ ਵੀ ਇਹ ਬਹੁਤ ਜ਼ਰੂਰੀ ਹੈ, ਬੰਦਾ ਬਹੁਤ ਪਰੇਸ਼ਾਨ ਹੋਊਗਾ, ਵੀ ਚਲੋ ਪਹੁੰਚਾਉਣਾ ਮੇਰਾ ਫਰਜ਼ ਬਣਦਾ ਹੈ ਵੀ ਮੈਂ ਉਹਨੂੰ ਪਹੁੰਚਾਵਾਂ।
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਤੇ ਨਾ ਕੋਈ ਕਨੈਕਟ ਨੰਬਰ ਸੀ ਇਹਨਾਂ ਦਾ, ਅਤੇ ਮੈਂ ਕੈਫੇ 'ਤੇ ਪਤਾ ਕਰਿਆ ਵੀ ਇਸ ਨੰਬਰ ਦੇ ਆਧਾਰ ਕਾਰਡ 'ਤੇ ਕੋਈ ਨੰਬਰ ਨਿਕਲ ਜਾਏਗਾ।
ਹੂੰ
ਉਹ ਕਹਿੰਦੇ ਵੀ ਨਹੀਂ ਨਿਕਲੇਗਾ, ਵੀ ਓ ਟੀ ਪੀ ਜਾਏਗੀ ਉੱਧਰ, ਫਿਰ ਨੰਬਰ ਦਾ ਪਤਾ ਲੱਗੇਗਾ।
ਜੀ ਜੀ ਜੀ
ਚਲੋ ਫਿਰ ਮੈਂ ਪਤਾ ਲੱਗਾ, ਉਸ 'ਤੇ ਐਡਰੈਸ ਪੜਾ, ਐਡਰੈਸ ਪਹੁੰਚ ਕੇ ਇਹਨਾਂ ਦੇ ਕੋਲ ਮੈਂ ਪਹੁੰਚਿਆ ਅਤੇ ਮੈਂ ਕਿਹਾ ਚਲੋ ਇਹਨਾਂ ਦੇ ਮਨ ਜਿਹੜਾ ਹੈਗਾ ਪਰੇਸ਼ਾਨ ਹੋਇਆ ਉਹ ਦੂਰ ਹੋ ਜਾਏਗਾ।
ਹੂੰ
ਚਲੋ ਇਹਨਾਂ ਦਾ ਮੈਂ ਪਰਸ ਪਹੁੰਚਾਇਆ ਅੱਜ, ਇਹ ਬਹੁਤ ਖੁਸ਼ ਨੇ।
ਜੀ। ਤੇ ਤੁਸੀਂ ਹਾਂਜੀ, ਬਿਲਕੁਲ ਬਿਲਕੁਲ।
ਇਹ ਕੰਮ ਇਹ ਕੰਮ ਹਰ ਇੱਕ ਇਨਸਾਨ ਨੂੰ ਕਰਨਾ ਚਾਹੀਦਾ ਇਨਸਾਨੀ ਤੌਰ 'ਤੇ। ਇਹ ਨਾ ਸਮਝੋ ਵੀ ਅਗਰ ਤੁਹਾਡੇ ਕੁਛ ਗੱਲ ਲੱਗ ਜਾਏਗਾ।
ਹੂੰ
ਐਸਾ ਕੰਮ ਅਗਰ ਤੁਹਾਨੂੰ ਕਿਸੇ ਦੀ ਡਾਕੂਮੈਂਟ ਜ਼ਰੂਰੀ ਹੈ, ਅਗਰ ਤੁਹਾਨੂੰ ਮਿਲਦੇ ਹੈ ਤਾਂ ਉਹ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਧੰਨਵਾਦ। ਜੈ ਭਾਰਤ, ਜੈ ਕਿਸਾਨ।
ਸੋ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਜੀ ਫਿਰ?
बढ़िया हुआ सर जी मेरे को।
ਤੁਸੀਂ ਇਹਨਾਂ ਦਾ ਸ਼ੁਕਰੀਆ ਦਾ ਕਿੱਦਾਂ ਕਰਨ ਜਾਓਗੇ? ਧਰਮਵੀਰ ਟੀਟੂ ਜੀ ਕਿੱਦਾਂ ਦਾ ਕਿੱਦਾਂ ਇਹਨਾਂ ਦਾ ਸ਼ੁਕਰੀਆ ਕਦੋਂ ਕਰੋਗੇ?
बस जो मर्जी कर दें सर जी, सेवा मांग लें।
ਕਿਸ ਤਰ੍ਹਾਂ ਮਤਲਬ? ਚਲੋ ਸੇਵਾ ਪਾਣੀ ਤਾਂ ਉਹਨਾਂ ਨੇ ਮਨਾ ਕਰਤਾ ਜੀ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਵੀ ਜਿਹੜੀ ਤੁਹਾਡੀ ਪਰੇਸ਼ਾਨੀ ਸੀ ਉਹਨਾਂ ਨੇ ਹੱਲ ਕਰਤੀ, ਹਨਾ ਜੀ।
बस।
ਸੋ ਜਿਸ ਤਰ੍ਹਾਂ ਕਿ ਉਹਨਾਂ ਨੇ ਇੱਕ ਸਿੱਖਿਆ ਦਿੱਤੀ ਹੈ ਸਾਰਿਆਂ ਨੂੰ ਕਿ ਹਰੇਕ ਬੰਦੇ ਨੂੰ ਹੈਲਪ ਕਰਨੀ ਚਾਹੀਦੀ ਹੈ, ਜਦੋਂ ਕਿਸੇ ਦੇ ਡਾਕੂਮੈਂਟ ਮਿਲ ਜਾਵੇ, ਕਿਤੇ ਕੁਝ ਵੀ ਮਿਲ ਜਾਵੇ, ਹਨਾ, ਤਾਂ ਬੰਦੇ ਕੋਲ ਪਹੁੰਚਾਉਣੀ ਚਾਹੀਦੀ।
हाँ जी, हाँ जी। हाँ जी, हाँ जी। हाँ जी, हाँ जी।
ਬੰਦੇ ਕਈ ਵਾਰ ਡਰ ਜਾਂਦੇ ਆ ਵੀ ਯਾਰ ਕਿਤੇ ਸਾਡੇ ਪਰ ਕੋਈ ਗੱਲ ਉਲਟੀ ਨਾ ਪੈ ਜਾਵੇ, ਹਨਾ।
हाँ जी, हाँ जी। सही बात है।
तो इसके विषय में आप क्या कहना चाहोगे?
हाँ जी। नहीं, डॉक्यूमेंट जिसके हो पे पहुंचा देने जरूरी चाहिए। बंदा परेशान हो जाता है, कितना कहीं कहाँ दौड़े भागे, इसलिए उसके डॉक्यूमेंट पहुंचा दे, कोई दिक्कत नहीं।
तो अब आपकी खुशी का ठिकाना है कोई?
नहीं, बहुत है खुशी है इसमें।
तो दिल की गहराइयों से आप इनका कैसे धन्यवाद करोगे?
कर दूंगा सर जी धन्यवाद पूरा। पैर भी पकड़ने पर पैर भी पकड़ लूंगा इसमें।
ਤੇ ਸ਼ੁਕਰੀਆ, thank you ਜੀ। ਸੋ ਤੁਸੀਂ ਦੇਖਿਆ ਜੀ, ਕਹਿੰਦੇ ਵੀ ਕਰਦੇ ਹੀ ਰਹਿਣੇ ਚਾਹੀਏ, ਹੈਲਪ ਕਰਦੇ ਰਹਿਣੇ ਚਾਹੀਦਾ ਬੰਦੇ ਨੂੰ। ਸੋ ਜਿੱਦਾਂ ਕਿ ਆਪਣੇ ਕੁਰਾਲੀ ਸ਼ਹਿਰ ਦੇ ਜੋ ਧਰਮਵੀਰ ਟੀਟੂ ਜੀ ਨੇ, ਉਹਨਾਂ ਨੇ ਅੱਜ ਪੰਚਕੂਲੇ ਜੋ ਇਹ ਆਏ ਹੋਏ ਸੀਗੇ ਅੱਜ, ਸੋ ਉਹਨਾਂ ਨੂੰ ਸਵੇਰੇ ਸੈਰ ਕਰਦਿਆਂ ਨੂੰ ਇੱਕ ਪਰਸ ਲੱਭਦਾ ਹੈ ਜੀ। ਸੋ ਪਰਸ ਦੇ ਵਿੱਚ ਕੁਝ ਜ਼ਰੂਰੀ ਡਾਕੂਮੈਂਟ ਸੀਗੇ ਜੀ ਇੱਕ ਇਨਸਾਨ ਦੇ ਜੀ। ਸੋ ਉਹ ਡਾਕੂਮੈਂਟ ਉਹਨਾਂ ਨੇ ਜ਼ਰੂਰੀ ਸਮਝੇ, ਸੋ ਉਹ ਵੀ ਸਵੇਰ ਦੇ ਸੰਘਰਸ਼ ਕਰ ਰਹੇ ਸੀਗੇ। ਸੋ ਅਸੀਂ ਵੀ ਚਲੋ ਉਹਨਾਂ ਦੇ ਨਾਲ ਬਹੁਤ ਸੰਘਰਸ਼ ਕੀਤਾ, ਲੇਕਿਨ ਸਾਨੂੰ ਕੋਈ ਉਹ ਨਹੀਂ ਮਿਲਿਆ। ਫਿਰ ਅਸੀਂ ਥੱਕ ਹਾਰ ਕੇ ਉਹਨਾਂ ਨੇ ਫਿਰ ਇੱਥੇ ਆਏ, ਉਹ ਇੱਥੇ ਆ ਕੇ ਇਹਨਾਂ ਦਾ ਐਡਰੈਸ ਲੱਭਿਆ, ਐਡਰੈਸ ਲੱਭ ਕੇ ਸੋ ਆਹ ਭਾਜੀ ਦੀ ਗੱਡੀ ਖੜੀ ਹੈ। ਸੋ ਆਪਾਂ ਗੱਡੀ ਦਿਖਾਉਂਦੇ ਹਾਂ, ਆਹ ਬਲੈਰੋ ਗੱਡੀ ਹੈ ਜੀ। ਇਸ ਗੱਡੀ ਜਦੋਂ ਇਹ ਪੱਚੀ ਇਕਹੱਤਰ ਨੰਬਰ ਸੀਗਾ ਗੱਡੀ ਦਾ, ਸੋ ਗੱਡੀ ਦੇ ਉੱਪਰ ਨੰਬਰ ਲਿਖਿਆ ਸੀਗਾ ਜੀ ਇਹਨਾਂ ਦੇ ਮੋਬਾਈਲ ਨੰਬਰ। ਸੋ ਇਹਨਾਂ ਨੂੰ ਇਹਨਾਂ ਨੇ ਮੋਬਾਈਲ ਫੋਨ ਕਰਕੇ ਫੋਨ ਕਰਕੇ ਇਹਨਾਂ ਨੂੰ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਬੁਲਾਇਆ ਗਿਆ। ਸੋ ਜਦੋਂ ਇਹਨਾਂ ਨਾਲ ਗੱਲ ਕੀਤੀ ਕਿ ਤੋਂ ਭਾਜੀ ਬਸ ਸਿਰਫ ਇੱਕੋ ਗੱਲ ਕਹਿੰਦੇ ਰਹੇ ਮੂੰਹ ਤੋਂ ਕਿ thank you, thank you, thank you. ਇਹੀ ਚੀਜ਼ ਇਹਨਾਂ ਦੇ ਫੇਸ ਤੋਂ ਨਿਕਲਦੀ ਰਹੀ ਵਾਰ-ਵਾਰ। ਸੋ ਨਵੀਂ ਅਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ। ਸੋ ਮੈਂ ਆਰ ਕੇ ਕਾਂਗੜਾ, ਮੈਨੂੰ ਦਿਓ ਇਜਾਜ਼ਤ। ਸੋ ਦੇਖ ਸਕਦੇ ਹੋ, ਇਹ ਵੀ ਦੇਖ ਸਕਦੇ ਹੋ ਬੱਚੇ ਕਿੰਨੇ ਇਕੱਠੇ ਹੋਏ ਹੋਏ ਆ ਇੱਥੇ, ਦੇਖ ਸਕਦੇ ਹੋ ਤੁਸੀਂ।